ਹਾਂਜੀ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਬਹੁਤ ਸੁੰਦਰ ਜਿਹੜੀ ਦੋ ਸੌ ਗਜ਼ ਦੇ ਵਿੱਚ ਕੋਠੀ ਬਣੀ ਹੋਈ ਹੈ। ਇਹ ਸ਼ਿਵਾਲਿਕ ਸਿਟੀ ਦੇ ਵਿੱਚ ਹੈ, ਨੀਅਰ ਲਾਂਡਰਾਂ ਰੋਡ। ਸ਼ਿਵਾਲਿਕ ਸਿਟੀ ਨੂੰ ਸਾਰੇ ਜਾਣਦੇ ਕਿਉਂਕਿ ਬਹੁਤ ਇੱਥੇ ਰਿਚ ਮੈਨ ਜਿਹੜੇ ਰਹਿੰਦੇ ਆ। ਤੇ ਇੱਧਰ ਗੱਲ ਕਰੀਏ ਤਾਂ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਨਾਲ ਹੈ। ਤੇ ਜੇ ਸਾਹਮਣੇ ਕੋਠੀ ਦੀ ਗੱਲ ਕਰੀਏ ਤਾਂ ਜਿਹੜੇ ਪਾਰਕ, ਇੱਕ ਵਾਰੀ ਮੈਂ ਕਹੂੰਗਾ ਜਿਹੜਾ ਕੈਮਰਾਮੈਨ ਹੈ ਵੀ ਉਹ ਪਾਰਕ ਦਿਖਾਵੇ, ਵੀ ਬਹੁਤ ਸੁੰਦਰ ਜਿਹੜਾ ਪਾਰਕ ਹੈ। ਤੇ ਐਲੀਵੇਸ਼ਨ ਜਿਹੜਾ ਕੋਠੀ ਦਾ ਇੱਕ ਵਾਰੀ ਕੈਮਰਾਮੈਨ ਤੁਹਾਨੂੰ ਦਿਖਾਉਂਦਾ ਵਾ। ਇਹ ਐਲੀਵੇਸ਼ਨ ਹੈ, ਗਲੀਆਂ ਖੁੱਲ੍ਹੀਆਂ ਡੁੱਲੀਆਂ ਗਲੀਆਂ ਨੇ ਤੇ ਵਧੀਆ ਪਾਰਕ ਹੈ। ਤੇ ਜੇ ਅੰਦਰ ਗੱਲ ਕਰੀਏ ਪਾਰਕਿੰਗ ਦੀ ਤਾਂ ਪਾਰਕਿੰਗ ਵੀ ਬਹੁਤ ਹੈ, ਕਿਉਂਕਿ ਵੱਡੀ ਤੋਂ ਵੱਡੀ ਗੱਡੀ ਆਪਾਂ ਇੱਥੇ ਸਪੇਸ ਵਾਈਜ਼ ਬਹੁਤ ਹੈ, ਖੜਾ ਸਕਦੇ ਆ। ਇੱਧਰ ਵੀ ਜਗ੍ਹਾ ਬਹੁਤ ਹੈ ਤੇ ਆਪਾਂ ਅੰਦਰ ਹੁਣ ਐਂਟਰ ਹੋ ਰਹੇ ਹਾਂ। ਇੱਥੋਂ ਜੇ ਐਂਟਰੀ ਦੀ ਗੱਲ ਕਰੀਏ ਤਾਂ ਐਂਟਰ ਹੁੰਦਿਆਂ ਸਾਰ ਜਿਹੜਾ ਇੱਕ ਹਾਲ ਹੈ ਉਹ ਬਹੁਤ ਪਿਆਰਾ, ਵੀ ਜਿਹ 'ਚ ਸਪੇਸ ਵੀ ਹੈਗੀ ਆ, ਜਿੱਦਾਂ ਡਾਈਨਿੰਗ ਟੇਬਲ ਲੱਗਿਆ, ਸੋਫਾ ਸੈੱਟ ਲੱਗਿਆ। ਤੇ ਇੱਧਰ ਜੇ ਡਰਾਇੰਗ ਰੂਮ ਦੀ ਗੱਲ ਕਰੀਏ ਤਾਂ ਜਿਹੜਾ ਡਰਾਇੰਗ ਰੂਮ ਹੈ ਉਹ ਵੀ ਬਹੁਤ ਸੁੰਦਰ ਹੈ। ਤੇ ਡਰਾਇੰਗ ਰੂਮ ਦਾ ਵੀ ਇਹਨਾਂ ਨੇ ਜਿਹੜਾ ਗੇਟ ਹੈ ਇੱਥੇ ਦਿੱਤਾ, ਕਿਉਂਕਿ ਪਰਿਵਾਰ ਸ਼ਿਫਟ ਹੋ ਰਿਹਾ। ਤੇ ਉੱਪਰ ਵੀ ਜਿਹੜਾ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਜਿਹੜਾ ਬੜਾ ਸੁੰਦਰ ਜਿਹੜਾ ਉਹ ਦ੍ਰਿਸ਼ ਹੈ ਇੱਕ। ਤੇ ਇਹ ਇੱਕ ਵਾਸ਼ਰੂਮ ਦੀ ਗੱਲ ਕਰੀਏ ਤਾਂ ਜਿਹੜੇ ਵਾਸ਼ਰੂਮ ਉਹ ਬਹੁਤ ਖੁੱਲ੍ਹੇ ਡੁੱਲੇ ਹੈ, ਸਪੇਸ ਵਾਈਜ਼ ਹੈ। ਆਓ ਹੁਣ ਆਪਾਂ ਤੁਹਾਨੂੰ ਕਿਚਨ ਦਿਖਾਈਏ, ਕਿਉਂਕਿ ਹਰ ਇੱਕ ਦੀ ਇੱਛਾ ਹੁੰਦੀ ਹੈ ਜਿਹੜਾ ਕਿਚਨ ਹੈ ਵੀ ਉਹ ਸਪੇਸ ਵਾਈਜ਼ ਬਹੁਤ ਖੁੱਲ੍ਹਾ ਡੁੱਲਾ ਹੋਣਾ ਚਾਹੀਦਾ। ਬਈ ਜੇ ਕਿਚਨ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਸਪੇਸ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਹੈ, ਦੋਨੇ ਪਾਸੇ ਖੜਨ ਨੂੰ, ਕੁਝ ਬਣਾਉਣ ਨੂੰ ਬਹੁਤ ਵਧੀਆ। ਜੇ ਅਗਰ ਆਪਾਂ ਗੱਲ ਕਰੀਏ ਵਾਸ਼ਿੰਗ ਏਰੀਆ ਤਾਂ ਥੋੜ੍ਹਾ ਜਿਹਾ ਹੁੰਦਾ ਹੈ, ਇੱਕ ਪੂਰਾ ਵਿਹੜਾ ਹੀ ਹੈ ਇਹ ਪਿੱਛੇ ਸਾਰਾ, ਉਧਰ ਵੀ ਇੱਧਰ ਵੀ ਬਹੁਤ ਵੱਡਾ ਜਿਹੜਾ ਪਿੱਛੇ ਬੈਕ ਸਾਈਡ ਵਿਹੜਾ ਵਾ। ਆਓ ਜੀ ਹੁਣ ਆਪਾਂ ਰੂਮ ਦੀ ਗੱਲ ਕਰੀਏ, ਤੁਹਾਨੂੰ ਰੂਮ 'ਚ ਲੈ ਚੱਲੀਏ ਤਾਂ ਇੱਧਰ ਜਿਹੜਾ ਫਸਟ ਰੂਮ ਹੈ, ਇੱਧਰ ਜਿਹੜਾ ਸਾਰਾ ਹੈਗਾ ਵਾ ਦਿਖਾਈ, ਜਿਹੜਾ ਰੂਮ ਦੇ ਅੰਦਰ ਵੀ ਚੀਜ਼ਾਂ ਦਿਖਾਉਣ ਵਾਲੀਆਂ ਨੇ ਉਹ ਇੱਧਰ ਆਓ, ਆਪਾਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਵੀ ਇੱਧਰ ਦਿਖਾਉਣ। ਜਿਹੜਾ ਇਹ ਲੈਫਟ ਔਰ ਰਾਈਟ ਜਿਹੜੇ ਕਪਬੋਰਡ ਆ ਉਹ ਬਹੁਤ ਪਿਆਰੇ ਉੱਪਰ ਤੱਕ ਕੰਪਲੀਟ ਹੈ। ਤੇ ਇੱਧਰ ਵਾਸ਼ਰੂਮ ਦੀ ਗੱਲ ਕਰੀਏ, ਜਿਹੜਾ ਰੂਮ ਨਾਲ ਅਟੈਚ ਹੈ ਇਹ ਵਾਸ਼ਰੂਮ। ਤੇ ਜੇਕਰ ਆਪਾਂ ਇੱਧਰ ਦੀ ਗੱਲ ਕਰੀਏ ਵੀ ਬੈੱਡ ਦੇ ਨਾਲ ਉਧਰ ਤਿਆਰ ਹੋਣ ਲਈ, ਤਾਂ ਇੱਧਰ ਜਿਹੜਾ ਹੈਗਾ ਵਾ ਸਟੋਰ ਹੈ ਉਹ ਬਹੁਤ ਪਿਆਰਾ ਇਹਨਾਂ ਨੇ ਜਿਹੜਾ ਸਪੇਸ ਵਾਈਜ਼ ਹੈ ਬਾਹਰ ਵਿਹੜੇ 'ਚ ਕੱਢਤਾ, ਮਤਲਬ ਸਟੋਰ ਬਣਾਇਆ। ਇਹ ਡੁਪਲੈਕਸ ਹੈ ਵੀ ਜਿੱਦਾਂ ਪੌੜੀ ਹੈ ਵੀ ਅੰਦਰ ਨੂੰ ਇਹਨਾਂ ਨੇ ਰੱਖੀ ਹੋਈ ਆ। ਆਪਾਂ ਅੰਦਰ ਨੂੰ ਪੌੜੀ ਦੇ ਉੱਪਰ ਜਾ ਕੇ ਵੀ ਜਿਹੜੇ ਦੋ ਰੂਮ ਉੱਪਰ ਬਣੇ ਹੋਏ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਜਿਹੜਾ ਪੱਥਰ ਵਾਈਜ਼ ਹੈ ਜਾਂ ਪੇਪਰ ਲੱਗਿਆ ਵਰਕ ਹੋਇਆ ਜਾਂ ਜਿਹੜੀ ਆਹ ਗ੍ਰਿਲ ਲੱਗੀ ਹੈ, ਬਹੁਤ ਵਧੀਆ ਜਿਹੜਾ ਕੰਮ ਹੋਇਆ ਹੋਇਆ। ਤੇ ਜੇ ਇੱਥੇ ਦੀ ਗੱਲ ਕਰੀਏ ਆਪਾਂ ਤਾਂ ਇੱਥੇ ਵੀ ਜਿਹੜਾ ਬੈਠਣ ਉੱਠਣ ਨੂੰ ਜਗ੍ਹਾ ਬਹੁਤ ਹੈ। ਇੱਧਰ ਆ ਜਾਓ। ਜੇ ਇੱਧਰ ਗੱਲ ਕਰੀਏ ਆਪਾਂ ਰੂਮ ਦੀ ਗੱਲ ਕਰੀਏ, ਜਿਹੜਾ ਉੱਪਰ ਵੀ ਰੂਮ ਬਹੁਤ ਵੱਡਾ ਵਾ। ਇੱਧਰ ਵੀ ਜਿਹੜੇ ਕੱਪ ਬੋਰਡ ਹੈ, ਉਹ ਬਹੁਤ ਸੁੰਦਰ, ਮਤਲਬ ਕਿ ਜਿਹੜਾ ਸਾਰੀ ਕੰਧ ਤੇ ਲੱਗਿਆ। ਤੇ ਜੇ ਇੱਧਰ ਗੱਲ ਕਰੀਏ ਆਪਾਂ ਵਾਸ਼ਰੂਮ ਦੀ ਗੱਲ ਕਰੀਏ ਤਾਂ ਜਿਹੜਾ ਵਾਸ਼ਰੂਮ ਹੈ ਉਹ ਬਹੁਤ ਸਪੇਸ ਵਾਈਜ਼ ਹੈ, ਬਹੁਤ ਲੰਮਾ ਤੇ ਵੱਡਾ ਵਾ ਜਿਹੜਾ ਵਾਸ਼ਰੂਮ ਵੀ। ਇੱਧਰ ਆਪਾਂ ਇੱਧਰ ਜੇ ਅਗਰ ਬਾਹਰ ਜਾਣ ਦੀ ਗੱਲ ਕਰੀਏ ਤਾਂ ਆਪਾਂ ਜਿਹੜੀ ਪਾਰਕ ਹੈ ਇੱਥੋਂ ਵੀ ਦਿਖਦੀ ਹੈ। ਇਹ ਆ ਗਿਆ ਪੂਜਾ ਰੂਮ, ਇਹ ਵੀ ਇੱਕ ਵਾਰੀ ਦਿਖਾ ਦਿੰਦੇ। ਸਭ ਦੀ ਇੱਛਾ ਹੁੰਦੀ ਹੈ, ਕੋਈ ਵੀ ਧਰਮ ਦਾ ਹੋਵੇ, ਵੀ ਅਸੀਂ ਜਿਹੜਾ ਪੂਜਾ ਕਰਨੀ ਹੈ ਲਹਿਦਾ ਬੈਠ ਕੇ, ਤਾਂ ਉਹ ਪੂਜਾ ਰੂਮ ਵੀ ਹੈਗਾ। ਇੱਧਰ ਜਿਹੜਾ ਉੱਪਰ ਹੈ ਉਹ ਸੈਕਿੰਡ ਰੂਮ ਇਹ ਹੈਗਾ। ਰੂਮ ਬਹੁਤ ਖੁੱਲ੍ਹਾ ਹੈ। ਤੁਸੀਂ ਉੱਧਰ ਵੀ ਸਾਰੀ ਕੰਧ ਤੇ ਦੇਖਿਆ ਵੀ ਜਿਹੜਾ ਕੱਪ ਬੋਰਡ ਲੱਗਿਆ, ਇੱਧਰ ਵੀ ਲੱਗਿਆ। ਤੇ ਇੱਧਰ ਜਿਹੜਾ ਵਾਸ਼ਰੂਮ ਹੈ ਕਾਮਨ ਦੇਤਾ, ਉਧਰਲੇ ਪਰਲੇ ਵੀ ਅਟੈਚ ਹੈ ਕਮਰੇ ਨੂੰ, ਇੱਧਰ ਵੀ ਅਟੈਚ ਹੈ। ਤੇ ਪਿੱਛੇ ਵੀ ਜਿਹੜਾ ਮਾੜਾ ਜਿਹਾ ਕੈਮਰਾਮੈਨ ਤੁਹਾਨੂੰ ਦਿਖਾਉਂਦੇ ਆ ਵੀ ਇਹ ਵਧੀਆ ਵਾ ਸਾਰਾ, ਜਿਹੜਾ ਵੈਂਟੀਲੇਸ਼ਨ ਵਾਸਤੇ ਉੱਪਰ ਜਿਹੜਾ ਵਧੀਆ ਮਾਹੌਲ ਹੈ ਇੱਕ ਸਿਰਜਿਆ ਹੋਇਆ। ਤੇ ਉੱਪਰ ਵੀ ਜੇ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਬਹੁਤ ਵਧੀਆ। ਤੇ ਇੱਧਰ ਵੀ ਇੱਕ ਕੈਮਰਾਮੈਨ ਇਹ ਵੀ ਦਿਖਾਉਂਦੇ ਜਿਹੜੇ ਪੌੜੀਆਂ ਉੱਪਰ ਹੋਰ ਜੇ ਅਗਰ ਆਪਾਂ ਉੱਪਰ ਵੀ ਜਾਣਾ ਤਾਂ ਜਿਹੜਾ ਕੰਮ ਕੰਪਲੀਟ ਕੀਤਾ ਹੋਇਆ ਸਾਰਾ। ਤੇ ਜਿਹੜਾ ਸ਼ਿਵਾਲਿਕ ਸਿਟੀ ਦੇ ਵਿੱਚ ਸਾਹਮਣੇ ਬਹੁਤ ਵੱਡਾ ਪਾਰਕ, ਨਾਲ ਗੁਰੂ ਘਰ। ਤੇ ਜੇ ਅਗਰ ਤੁਸੀਂ ਇੱਥੇ ਦੇ ਮਾਲਕ ਬਣਨਾ ਹੈ, ਦੋ ਸੌ ਗਜ ਕੋਠੀ ਦੇ ਮਾਲਕ ਬਣਨਾ ਡਬਲ ਸਟੋਰੀ ਦੇ, ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਸ ਸੁੰਦਰ ਕੋਠੀ ਦੇ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।